ਸਾਡੇ ਨਿਹੱਥੇ ਜਿਹੜੇ ਆ ਮੁੰਡੇ ਹੈਗੇ ਨੌਜਵਾਨ, ਉਹਨਾਂ ਨੇ ਗੋਲੀਆਂ ਮਾਰ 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 ਕੇ ਸਾਨੂੰ ਮਾਰੀ ਜਾਂਦੇ ਹੈਗੇ। ਸਾਡੇ ਸੱਜਣ ਹੁੰਦੇ ਗੋਲੀਆਂ ਮਾਰਦੇ, ਅਸੀਂ ਇਹ ਪਾਕਿਸਤਾਨ ਚੋਂ ਆਏ ਹਾਂ।
ਗੋਲੀਆਂ ਉਹਦੇ ਗੋਲੀ ਲੱਗੀ ਉਸ ਕਾ
ਬੜਾ ਦੁੱਖ ਹੋਇਆ ਸਾਨੂੰ ਉਸ ਦਿਨ, ਸਾਡੇ ਇੱਥੇ ਰੋਟੀ ਨਹੀਂ ਪੱਕੀ।
2 ਘੰਟੇ ਲੱਗਣ, 3 ਘੰਟੇ ਲੱਗਣ, ਲੰਗਰ ਉਹ ਆਪ ਬਣਾ ਕੇ ਸਾਰੀ ਸੰਗਤ ਨੂੰ ਛਕਾਉਂਦਾ। ਉਹਨੇ 20 ਤਰੀਕ ਨੂੰ ਜਾਣਾ ਸੀ, ਜਦੋਂ 21 ਤਰੀਕ ਦੀ ਕਾਲ ਆ ਗਈ ਵੀ ਆਪਾਂ ਬਾਰਡਰ ਤੇ ਮਤਲਬ ਵੀ ਅੱਗੇ ਲੰਘਣਾ, ਤੇ ਉਹਨੇ 20 ਤਰੀਕ ਦੀ ਕੈਂਸਲ ਕਰਕੇ।
ਸਾਨੂੰ ਜੇ ਇਹ ਪਤਾ ਹੁੰਦਾ ਵੀ ਇਹ ਭਾਣਾ ਵਰਤੂਗਾ, ਅਸੀਂ ਜਾਣ ਨਹੀਂ ਦੇਣਾ ਸੀ।
ਜਿਹੜਾ ਨੇ ਗੋਲੀਆਂ ਦਾ ਆਰਡਰ ਦਿੱਤਾ ਤੇ ਜਿਹੜੇ ਨੇ ਗੋਲੀ ਚਲਾਈ ਹੈ, ਉਹਨਾਂ ਤੇ FIR ਹੋਵੇ, ਉਹਨਾਂ ਤੇ ਕਾਰਵਾਈ ਹੋਵੇ।
21-22 ਸਾਲਾਂ ਦਾ ਨੌਜਵਾਨ ਜਿਹਦਾ ਨਾਂ ਸ਼ੁਭਕਰਨ ਸੀ, ਜ਼ਿਲ੍ਹਾ ਬਠਿੰਡੇ ਤੋਂ ਖਨੌਰੀ ਬਾਰਡਰ ਪਹੁੰਚਿਆ ਸੀ ਆਪਣੇ ਹੱਕਾਂ ਦੇ ਲਈ ਤੇ ਮੰਗ ਇਹ ਸੀਗੀ ਕਿ MSP ਲੈਣੀ ਹੈ, ਕਰਜ਼ਾ ਮਾਫੀ ਕਰਾਣੀ ਹੈ, ਜਿਸ ਕਰਕੇ ਹੋਰ ਵੀ ਕਿਸਾਨ ਇੱਧਰ ਆਏ ਸੀਗੇ, ਪਰ ਸ਼ੁਭਕਰਨ ਨੂੰ ਨਹੀਂ ਪਤਾ ਸੀ ਕਿ ਇੱਥੇ ਆਊਗਾ ਤਾਂ ਸਹੀ, ਪਰ ਮੁੜ ਕੇ ਵਾਪਸ ਘਰ ਨਹੀਂ ਜਾ ਪਾਊਗਾ। 21 ਤਰੀਕ ਨੂੰ ਕਿਸਾਨਾਂ ਵੱਲੋਂ ਦਿੱਲੀ ਕੂਚ ਦੀ ਕਾਲ ਦਿੱਤੀ ਗਈ। ਉਸ ਤੋਂ ਬਾਅਦ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਕਿਸਾਨਾਂ ਵੱਲੋਂ ਪ੍ਰੋਟੈਸਟ ਕੀਤਾ ਗਿਆ। ਉਸ ਤੋਂ ਬਾਅਦ ਕਿਸਾਨ ਸ਼ਾਂਤੀਮਈ ਤਰੀਕੇ ਦੇ ਨਾਲ ਖੜ੍ਹ ਗਏ। ਉਸ ਤੋਂ ਬਾਅਦ ਉਸ ਸਾਈਡ ਤੋਂ ਅਥਰੂ ਗੈਸ ਦੇ ਗੋਲੇ ਚੱਲੇ, ਕਾਫੀ ਫੋਰਸ ਆਈ। ਉਸ ਤੋਂ ਬਾਅਦ ਕੁੱਟਮਾਰ ਜਿਹੜੀ ਹੈ ਕਿਸਾਨਾਂ ਦੀ ਕੀਤੀ ਗਈ ਤੇ ਸ਼ੁਭਕਰਨ ਦੇ ਗੋਲੀ ਲੱਗ ਜਾਂਦੀ ਹੈ ਤੇ ਉਹਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਇਸ ਸਮੇਂ ਸ਼ੁਭਕਰਨ ਦੇ ਪਿੰਡ ਦੀ ਟਰਾਲੀ ਜਿਹਦੇ ਵਿੱਚ ਸ਼ੁਭਕਰਨ ਆਇਆ ਸੀ, ਜਿੱਥੇ ਡੇਲੀ ਖਾਣਾ ਖਾਂਦਾ ਸੀ, ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰਦਾ ਸੀ, ਉੱਥੇ ਹੀ ਮੌਜੂਦ ਆ। ਦੱਸਿਆ ਜਾ ਰਿਹਾ ਕਿ ਦੋ ਭੈਣਾਂ ਦਾ ਇਕੱਲਾ ਭਰਾ ਸੀ ਸ਼ੁਭਕਰਨ, ਇੱਕ ਭੈਣ ਦਾ ਵਿਆਹ ਹੋ ਗਿਆ ਸੀ, ਇੱਕ ਭੈਣ ਦਾ ਕਰਨਾ ਸੀਗਾ। ਕਹਿ ਰਿਹਾ ਕਿ ਉਹਦੀ ਮਾਤਾ ਜੀ ਜਿਹੜੀ ਹੈ ਨਹੀਂ ਸੀਗੇ, ਬਾਪੂ ਮੈਂਟਲੀ ਤੌਰ ਤੇ ਠੀਕ ਨਹੀਂ ਹੈਗੇ ਤੇ ਦਾਦੀ ਨੇ ਪਾਲਿਆ। ਪਾਲਣ ਤੋਂ ਬਾਅਦ ਜਦੋਂ ਘਰੋਂ ਨਿਕਲਦਾ ਤਾਂ ਦਾਦੀ ਨੂੰ ਕਹਿ ਕੇ ਨਿਕਲਦਾ ਕਿ ਦਾਦੀ, ਜਾਂ ਤਾਂ ਹੱਕ ਲੈ ਕੇ ਆਵਾਂਗੇ ਜਾਂ ਫਿਰ ਲਾਸ਼ ਆਊਗੀ। ਬਜ਼ੁਰਗ ਸਾਡੇ ਨਾਲ ਨੇ, ਗੱਲ ਜ਼ਰੂਰ ਕਰਦੇ ਜਿਨ੍ਹਾਂ ਨਾਲ ਗੱਲਾਂ ਬਾਤਾਂ ਕਰਦਾ ਸੀ, ਜਿਨ੍ਹਾਂ ਨਾਲ ਆਇਆ ਸੀ। ਤੁਸੀਂ ਉਹਨਾਂ ਦੇ ਪਿੰਡ ਤੋਂ ਹੀ ਹੋ?
ਨਹੀਂ ਜੀ, ਜ਼ਿਲ੍ਹਾ ਫਾਜ਼ਿਲਕਾ ਤੋਂ ਜੀ।
ਅੱਛਾ, ਤੁਹਾਡੇ ਨਾਲ ਹੀ ਹੁੰਦਾ ਸੀ ਸ਼ੁਭਕਰਨ ਡੇਲੀ?
ਹਾਂ, ਇੱਥੇ ਸਾਡੇ ਨਾਲ ਹੀ, ਮਤਲਬ ਵੀ ਉਹ 14 ਤਰੀਕ ਤੋਂ ਸਾਡੇ ਨਾਲ ਹੀ ਰਹਿੰਦਾ ਸੀ ਇੱਥੇ, ਤੇ ਇਕੱਠੇ ਅਸੀਂ ਖਾਣਾ ਬਣਾਉਂਦੇ ਸੀ ਇੱਥੇ। ਖਾਣੇ ਦਾ ਮੋਹਰੀ ਉਹ ਹੁੰਦਾ ਸੀਗਾ। ਸਭ ਤੋਂ ਪਹਿਲਾਂ ਉਹਨੇ ਆਟਾ ਗੁੰਨ ਕੇ ਵਧੀਆ ਪਰੌਂਠੇ ਪਕਾ ਕੇ ਤੇ ਸਾਰੀ ਸੰਗਤ ਨੂੰ ਖਵਾਉਂਦਾ ਸੀ। ਉਹ ਐਡਾ ਹਸਮੁਖ ਬੱਚਾ ਸੀ, ਰੂਹ ਮਤਲਬ ਕੰਬਣ ਲੱਗ ਜਾਂਦੀ ਆ ਉਹਦੀ ਜਦੋਂ ਇਹ ਆਹ ਚੀਜ਼ ਨੂੰ ਸੁਣਿਆ ਨਾ, ਤੇ ਬੋਲਿਆ ਨਹੀਂ ਜਾਂਦਾ ਵੀ ਉਹਨਾਂ ਲਈ ਸ਼ਬਦ ਹੀ ਨਹੀਂ ਹੈ।
ਕੀ ਚੀਜ਼ ਯਾਦ ਆਉਂਦੀ ਹੈ ਸਭ ਤੋਂ ਜ਼ਿਆਦਾ? ਕਿੰਨੇ ਦਿਨ ਹੋ ਗਏ ਸੀ ਤੁਹਾਡੇ ਨਾਲ ਰਹਿੰਦੇ ਹੋਏ, ਤੁਹਾਡੇ ਲਈ ਖਾਣਾ ਬਣਾਉਂਦੇ?
14 ਤਰੀਕ ਤੋਂ ਲੈ ਕੇ 21 ਤਰੀਕ ਤੱਕ ਉਹਨੇ ਆਪਦੇ ਹੱਥ ਨਾਲ ਆਟਾ ਗੁੰਨ ਕੇ ਲੰਗਰ ਛਕਾਇਆ ਸਾਰਿਆਂ ਨੂੰ, ਜਿੰਨੇ ਵੀ ਇੱਥੇ ਆਂਢ ਗੁਆਂਢ ਟਰਾਲੀਆਂ ਵਾਲੇ ਸੀਗੇ। ਇੱਥੇ ਇਕੱਠਾ ਲੰਗਰ ਬਣਦਾ ਸੀਗਾ ਇਕੱਠਿਆਂ ਨੂੰ, ਉਹਦੇ ਵਿੱਚ ਫੋਰਸ ਵਾਲੇ ਵੀ ਆ ਜਾਂਦੇ ਸੀਗੇ, ਹੋਰ ਵੀ ਮੁਲਾਜ਼ਮ ਆ ਜਾਂਦੇ ਸੀ। ਸਾਰੇ ਬਹਿ ਕੇ ਬੜੇ ਆਰਾਮ ਨਾਲ ਹਰੇਕ ਨੂੰ ਕਹਿਣਾ, ਬਾਪੂ ਜੀ, ਭਰਾ ਜੀ, ਪ੍ਰਸ਼ਾਦਾ ਛਕ ਕੇ ਜਾਣਾ। ਐਡਾ ਹਸਮੁਖ ਸੀਗਾ, ਕਿਸੇ ਕਦੇ ਵੀ ਮੱਥੇ ਤਿਉੜੀ ਨਹੀਂ ਪਾਉਂਦਾ ਸੀਗਾ। ਤੇ ਉਹ 2 ਘੰਟੇ ਲੱਗਣ, 3 ਘੰਟੇ ਲੱਗਣ, ਲੰਗਰ ਉਹ ਆਪ ਬਣਾ ਕੇ ਸਾਰੀ ਸੰਗਤ ਨੂੰ ਛਕਾਉਂਦਾ ਸੀ।
ਉਹਦੀ ਕੋਈ ਮੂੰਹ ਬੋਲੀ ਗੱਲ ਯਾਦ ਹੈ ਤੁਹਾਨੂੰ, ਜਦੋਂ ਪ੍ਰੋਟੈਸਟ ਤੇ ਅੱਗੇ ਗਿਆ, ਦਿੱਲੀ ਕੂਚ ਕਰਨ ਲਈ ਕੋਲ ਦਿੱਤੀ, ਉਹ ਕੁਝ ਕਹਿ ਕੇ ਗਿਆ ਸੀ ਕਿਸੇ ਨੂੰ, ਕੋਈ ਗੱਲ ਕਰਕੇ ਗਿਆ ਸੀ ਅੱਗੇ?
ਗੱਲ ਤਾਂ ਇਹ ਸੀਗੀ ਬਸ, ਕਹਿੰਦਾ ਵੀ ਮੈਂ ਮੇਲੇ ਤੇ ਜਾਣਾ ਸੀ, ਉਹਨੇ ਪਸ਼ੂ ਉਹਦਾ ਮਤਲਬ ਝੋਟਾ ਰੱਖ ਦੂਜਾ ਇੱਧਰ ਮੋਗੇ ਕੋਲੇ ਮੰਡੀ ਹੈ, ਉੱਥੇ ਲੈ ਕੇ ਜਾਣਾ ਸੀਗਾ। ਉਹਨੇ 20 ਤਰੀਕ ਨੂੰ ਜਾਣਾ ਸੀ। ਜਦੋਂ 21 ਤਰੀਕ ਦੀ ਕਾਲ ਆ ਗਈ ਵੀ ਆਪਾਂ ਬਾਰਡਰ ਤੇ ਮਤਲਬ ਵੀ ਅੱਗੇ ਲੰਘਣਾ, ਤੇ ਉਹਨੇ 20 ਤਰੀਕ ਦੀ ਕੈਂਸਲ ਕਰਕੇ ਤੇ 21 ਤਰੀਕ ਨੂੰ ਮਤਲਬ ਵੀ ਅੱਗੇ ਬਾਰਡਰ ਤੇ ਗਿਆ। 9 9:30 ਵਜੇ ਗਿਆ। ਪਹਿਲਾਂ ਉਹ ਮਤਲਬ ਚੱਪਲਾਂ ਪਾ ਕੇ ਗਿਆ, ਚੱਪਲਾਂ ਉੱਤੇ ਕਿਤੇ ਖੁੱਭ ਖੱਬ ਗਈਆਂ, ਫਿਰ ਦੁਬਾਰੇ ਆਇਆ, ਆ ਕੇ ਇੱਥੇ ਉਹਨੇ ਦੁਬਾਰਾ ਬੂਟ ਪਾ ਕੇ ਫਿਰ ਗਿਆ ਦੁਬਾਰੇ। ਤੇ ਮਤਲਬ ਹੱਸਦਾ ਖੇਡਦਾ ਗਿਆ, ਕੋਈ ਇੱਦਾਂ ਦੀ ਨਹੀਂ ਸੀਗਾ, ਨਾ ਉਹ ਬੰਦਾ ਬੱਚਾ ਘਬਰਾਉਣ ਵਾਲਾ ਸੀਗਾ, ਨਾ ਕਾਹਲੀ ਕਰਨ ਵਾਲਾ ਸੀਗਾ। ਬੜੀ ਸ਼ਾਂਤਮਈ ਨਾਲ ਗਿਆ ਸੀਗਾ, ਪਰ ਕੁਦਰਤ ਨੇ ਪਤਾ ਨਹੀਂ ਉਹਦੇ ਨਾਲ ਕੀ ਭਾਣਾ ਵਰਤਤਾ।
ਕਿੰਨੇ ਵਜੇ ਖਬਰ ਆਈ, ਕਿੰਨੇ ਵਜੇ ਪਤਾ ਲੱਗਾ ਗੋਲੀ ਵੱਜੀ?
ਇਹ ਸਾਨੂੰ ਜੀ ਇੱਥੇ ਕੋਈ 2:30-3 ਵਜੇ ਪਤਾ ਲੱਗਿਆ ਜੀ। ਹਾਂਜੀ ਹਾਂਜੀ ਹਾਂਜੀ।
2:30 ਵਜੇ ਪਤਾ ਲੱਗਾ।
ਫਿਰ ਇੱਥੇ ਉਹਦੇ ਦੇ ਤਾਇਆ ਜੀ ਸੀਗੇ ਪਿੰਡ ਚੋਂ, ਉਹਨਾਂ ਦੇ ਨਾਲ ਆਏ ਹੋਏ ਸੀਗੇ।
ਫਿਰ
ਉਹਨਾਂ ਨੇ ਫੋਨ ਫਾਨ ਲਾਇਆ, ਉਹਦਾ ਫੋਨ ਵੀ ਨਹੀਂ ਲੱਗਿਆ। ਫਿਰ ਪਿੰਡੋਂ ਖਬਰ ਆਈ ਹੈ ਵੀ ਇਸ ਤਰ੍ਹਾਂ ਜਿਸ ਕਾਰਨ ਮਤਲਬ ਵੀ ਉਹਦਾ ਮੌਤ ਹੋ ਗਈ।
ਹੋਰ ਵੀ ਬਜ਼ੁਰਗ ਸਾਡੇ ਨਾਲ ਨੇ। ਬਜ਼ੁਰਗੋ, ਤੁਹਾਡੇ ਨਾਲ ਵੀ ਗੱਲਬਾਤ ਕਰਦਾ ਸੀ ਉਹ, ਤੁਹਾਡੇ ਨਾਲ ਹੀ ਇੱਧਰ?
ਹਾਂ ਜੀ, ਉਰੇ ਪ੍ਰਸਾਦੇ ਲਾਉਂਦਾ ਜੀ, ਖਾਂਦੇ ਰਹੇ ਹੈਗੇ ਉਰੇ 2-3 ਦਿਨ ਉਹਦੇ ਨਾਲ ਅਤੇ ਕਈ ਦਿਨ ਇਕੱਠੇ ਰੋਟੀ ਰੂਟੀ ਖਾਧੀ। ਵਧੀਆ ਬੰਦਾ ਸੀਗਾ, ਹੱਸਣ ਖੇਡਣ ਵਾਲਾ, ਕੋਈ ਕਿਸੇ ਨੂੰ ਗਲਤ ਨਹੀਂ ਬੋਲਦਾ ਸੀਗਾ। ਇੰਨੀ ਗੱਲ ਉਹ ਠੀਕ ਹੈ।
ਪਰ ਲੱਗਦਾ ਨਹੀਂ ਕਿ 21-22 ਸਾਲ ਦਾ ਨੌਜਵਾਨ ਜਿਹੜੀ ਸਾਰੀ ਜ਼ਿੰਮੇਵਾਰੀ ਸਮਝਦਾ ਸੀ ਆਪਣੇ ਘਰ ਦੀ ਵੀ, ਇੱਕ ਭੈਣ ਦਾ ਵਿਆਹ ਕੀਤਾ, ਕਹਿ ਰਹੇ ਜ਼ਮੀਨ ਵੇਚ ਕੇ ਉਹਨੇ ਵਿਆਹ ਕੀਤਾ ਸੀ, ਜੋ ਖਬਰਾਂ ਆ ਰਹੀਆਂ ਨੇ, ਕਹਿ ਰਹੇ ਕਿ ਦੂਜੀ ਦਾ ਕਰਨਾ ਸੀਗਾ, ਉਸ ਤੋਂ ਬਾਅਦ ਉਹਨੇ ਖੁਦ ਵੀ ਵਿਆਹ ਕਰਾਉਣਾ ਸੀਗਾ, ਕਹਿ ਰਹੇ ਘਰ ਬਣਾਉਣਾ ਸੀ ਪਹਿਲਾਂ। ਲੱਗਦਾ ਨਹੀਂ ਕਿ ਉਸ ਸਾਈਡ ਤੋਂ ਮਾਹੌਲ ਖਰਾਬ ਹੋਇਆ ਜਿਸ ਕਰਕੇ?
ਸਾਈਡ ਤੋਂ ਮਾਹੌਲ ਖਰਾਬ ਹੋਇਆ ਜੀ। ਹਾਂ, ਹੋਰ ਬੱਚਾ ਇੱਧਰ ਗੱਲਾਂ ਕਰ ਲਓ ਜੀ, ਇੰਨਾ ਮੈਨੂੰ ਕਹਾ ਨਹੀਂ ਬੋਲਣਾ ਨਹੀਂ।
ਤੁਸੀਂ ਵੀ ਇੱਧਰ ਹੀ?
ਮੈਂ ਇੱਥੇ ਆ, ਨਾਲ ਹੀ ਸਾਡੀ ਟਰਾਲੀ ਹੈਗੀ ਅਤੇ ਅਸੀਂ 50-60 ਬੰਦਿਆਂ ਦਾ ਇੱਥੇ ਖਾਣਾ ਬਣਦਾ ਹੁੰਦਾ ਸੀਗਾ ਅਤੇ ਸਵੇਰੇ ਉੱਠ ਕੇ ਉਹਨੇ ਪਰੌਂਠੇ ਪਰੂੰਠੇ ਬਣਾਉਣੇ ਸਾਰੇ ਇਕੱਠੇ, ਅਤੇ ਜਿਹੜੇ ਇੱਥੇ ਸਿਕਿਉਰਟੀ ਵਾਲੇ ਸੀਗੇ, ਪੁਲਿਸ ਵਾਲੇ, ਉਹ ਵੀ ਆ ਜਾਂਦੇ ਸੀਗੇ, ਖਾਣਾ ਖਾਂਦੇ ਇੱਥੇ, ਅਤੇ ਬੜਾ ਚੰਗਾ ਸਾਡਾ ਮਾਹੌਲ ਸੀਗਾ, ਬੜੇ ਪਿਆਰ ਨਾਲ ਰਹਿੰਦੇ ਸੀਗੇ। ਉਸ ਦਿਨ ਸਵੇਰੇ ਸਵੇਰੇ ਰੋਟੀ ਪਾਣੀ ਥੋੜ੍ਹਾ ਜਿਹਾ ਹੀ ਬਣਾਇਆ ਅਤੇ ਵੀ ਆਪਾਂ ਬਾਰਡਰ 'ਤੇ ਜਾਵਾਂਗੇ ਉੱਥੇ, ਅਤੇ ਹਰ ਇੱਕ ਨਾਲ ਬੜਾ ਪਿਆਰ ਨਾਲ ਰਹਿੰਦਾ ਸੀਗਾ। ਇਹ ਮੰਦਭਾਗੀ ਘਟਨਾ ਵਾਪਰੀ ਕਿ ਜਿਹੜੀ ਸਾਡੀ ਸਰਕਾਰ ਹੈਗੀ, ਇਹ ਜਿਹੜੀ ਬਹੁਤ ਨਿੰਦਣਯੋਗ ਹੈਗੀ, ਮੋਦੀ ਸਰਕਾਰ ਤੇ ਖੱਟਰ ਸਰਕਾਰ, ਇਹਨਾਂ ਨੇ ਸਾਡੇ ਨਿਹੱਥੇ ਜਿਹੜੇ ਆ ਮੁੰਡੇ ਹੈਗੇ ਨੌਜਵਾਨ, ਉਹਨਾਂ ਨੇ ਗੋਲੀਆਂ ਮਾਰ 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 ਕੇ ਸਾਨੂੰ ਮਾਰੀ ਜਾਂਦੇ ਹੈਗੇ। ਤੇ ਇਹ ਇਹਨਾਂ ਦਾ ਇਹ ਕੋਈ ਸਾਡੇ ਦੇਸ਼ ਦੇ ਦੁਸ਼ਮਣ, ਜਨਤਾ ਦੇ ਦੁਸ਼ਮਣ ਹੈਗੇ, ਇਹ ਸਾਡੇ ਸੱਜਣ ਨਹੀਂ ਗੇ। ਸਾਡੇ ਸੱਜਣ ਹੁੰਦੇ ਗੋਲੀਆਂ ਮਾਰਦੇ? ਅਸੀਂ ਇਹ ਪਾਕਿਸਤਾਨ ਚੋਂ ਆਏ ਹਾਂ, ਇਹ ਸਾਡਾ ਪਾਕਿਸਤਾਨ ਹੈਗਾ? ਹਿੰਦੁਸਤਾਨ ਸਾਰਾ ਇਕੱਠਾ ਹਿੰਦੁਸਤਾਨ ਹੈ। ਹੈਂ, ਭਾਰਤ ਦੇ ਵਿੱਚ ਦੇ ਹੀ ਰਹਿਣ ਵਾਲੇ ਅਸੀਂ। ਕੋਈ ਗੱਲ ਨਹੀਂ, ਹਰਿਆਣਾ ਹੈ ਤਾਂ ਸਾਡਾ ਹਰਿਆਣਾ ਸਾਡਾ ਨਹੀਂਗਾ? ਰਾਜਸਥਾਨ ਸਾਡਾ ਨਹੀਂਗਾ? ਰਾਜਸਥਾਨ 'ਚ ਜਾਣ ਦਾ ਸਾਡਾ ਹੱਕ ਨਹੀਂਗਾ? ਹਰਿਆਣਾ ਜਾਣ ਦਾ ਹੱਕ ਨਹੀਂਗਾ? ਦਿੱਲੀ ਜਾਣ ਦਾ ਸਾਡਾ ਹੱਕ ਨਹੀਂਗਾ? ਤੇ ਇਹ ਐਡਾ ਜ਼ੁਲਮ ਕਰ ਰਹੀ ਹੈ ਸਰਕਾਰ ਕਿ ਗੋਲੀਆਂ ਮਾਰ ਮਾਰ ਕੇ ਮਾਰ ਰਹੀ ਹੈ। ਇਸ ਤੋਂ ਵੱਡਾ ਕੀ ਜ਼ੁਲਮ ਹੋਊਗਾ, ਦੱਸੋ?
ਪਰ ਜਦੋਂ ਪਤਾ ਲੱਗਾ ਕਿ ਸ਼ੁਭਕਰਨ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਗੋਲੀਆਂ ਉਹਦੇ ਗੋਲੀ ਲੱਗੀ, ਉਸ ਕਾ
ਬੜਾ ਦੁੱਖ ਹੋਇਆ ਸਾਨੂੰ ਉਸ ਦਿਨ। ਸਾਡੇ ਇੱਥੇ ਰੋਟੀ ਨਹੀਂ ਪੱਕੀ। ਅਜੇ ਵੀ ਸਾਡੇ ਬਹੁਤ ਮਾਹੌਲ ਖਰਾਬ ਹੈ ਸਾਡਾ, ਬਹੁਤ ਮਨ ਦੁਖੀ ਹੈ ਉਸ ਤੋਂ ਵੀ ਸਾਡੇ ਵਿੱਚ ਨਹੀਂ ਰਿਹਾ। ਤੇ ਬਹੁਤ ਮੰਦਭਾਗੀ ਘਟਨਾ ਹੋਈ, ਜਿਹੜਾ ਕਿ ਬਹੁਤ ਨਿੰਦਣਯੋਗ ਹੈਗੀ।
ਤੁਹਾਨੂੰ ਵੀ ਮਿਲ ਕੇ ਗਿਆ ਸੀ ਜਦੋਂ ਗਿਆ ਸੀ ਉਸ ਦਿਨ 21 ਤਰੀਕ ਨੂੰ?
ਕੇ ਗਿਆ ਸੀ, ਇੱਥੇ ਬੈਠਾ ਸੀ, ਸਾਰਿਆਂ ਨੂੰ ਮਿਲ ਕੇ ਗਿਆ।
ਸਵੇਰੇ ਸਾਰਿਆਂ ਨੂੰ ਮਿਲ ਕੇ ਗਿਆ।
ਉਹ ਪਹਿਲਾਂ ਤਾਂ ਰੋਟੀ ਪਕਾਉਂਦਾ ਸੀ 11 ਵਜੇ ਤਾਈਂ। ਉਸ ਦਿਨ ਰੋਟੀ ਪਕਾਈ 9 ਵਜੇ ਤਾਈਂ ਤੇ 15-20 ਬੰਦਿਆਂ ਨੇ ਖਾਈ। ਕਹਿੰਦੇ ਅਸੀਂ ਉੱਥੇ ਜਾਵਾਂਗੇ। ਸਾਨੂੰ ਜੇ ਇਹ ਪਤਾ ਹੁੰਦਾ ਵੀ ਇਹ ਭਾਣਾ ਵਰਤੂਗਾ, ਅਸੀਂ ਜਾਣ ਨਹੀਂ ਦੇਣਾ ਸੀ। ਅਸੀਂ ਤਾਂ ਇਹ ਸੋਚਿਆ ਵੀ ਚਲੋ ਐਸੇ ਗੈਸ ਚਲਾਉਂਦੇ ਐ, ਕੋਈ ਰਬੜ ਦੀ ਗੋਲੀਆਂ ਚਲਾਉਂਦੇ ਐ, ਤੇ ਜੇ ਕਿਸਾਨੀ ਵਾਸਤੇ ਆਇਆ ਤੇ ਕਿਸਾਨ ਅੱਗੇ ਨਾ ਜਾਊਗਾ ਤਾਂ ਕਿੱਥੇ ਜਾਊਗਾ? ਪਰ ਇਹ ਗੋਲੀਆਂ ਵਾਲਾ ਤਾਂ ਕੰਮ ਬਹੁਤ ਮਾੜਾ ਕੀਤਾ ਹੈ। ਗੋਲੀ ਵੱਜੀ ਹੈ ਉਹਦੇ।
ਉਹਦਾ ਬੈਗ ਵੀ ਕਹਿ ਰਹੇ ਕਿ
ਹਾਂ, ਬੈਗ ਹੈ ਪਿਆ।
ਟਰਾਲੀ ਦੇ ਵਿੱਚ ਪਿਆ ਹੋਇਆ।
ਹਾਂ, ਟਰਾਲੀ 'ਚ ਪਿਆ, ਇਹ ਬੈਗ ਪਿਆ ਸਾਹਮਣੇ।
ਹਲੇ ਉਹਨੇ ਆਪਣੀ ਭੈਣ ਦਾ ਵਿਆਹ ਵੀ ਕਰਨਾ ਸੀ, ਕਹਿ ਰਹੇ ਕਿ ਡੈਡੀ
ਹਾਂ, ਕਰਨਾ ਹੀ ਸੀ, ਵਿਆਹ ਹੀ ਕਰਨਾ ਸੀ, ਆਪ ਦਾ ਹੀ ਕਰਾਉਣਾ ਸੀ, ਕਾਰੋਬਾਰ ਤਾਂ ਆਪ ਦਾ ਸਾਰਾ ਕਰਨਾ ਹੀ ਸੀ। ਹੁਣ ਠੀਕ ਹੈ, ਸਰਕਾਰ ਉਹਨੂੰ ਕਰੋੜ ਰੁਪਈਆਂ ਦਾ ਕਹਿੰਦੀ ਹੈ, ਪਰ ਰੁਪਈਆਂ ਨਾਲ ਉਹਦੀ ਭਰਪਾਈ ਤਾਂ ਪੂਰੀ ਨਹੀਂ ਹੁੰਦੀ।
ਪੁੱਤ ਥੋੜੀ ਵਾਪਸ ਆਊਗਾ ਪੈਸਾ।
ਨਹੀਂ ਆਊਗਾ।
ਫਿਰ ਕੀ ਮੰਗ ਕੀ ਕਰਦੇ ਹੋ ਤੁਸੀਂ, ਕੀ ਸੋਚਦੇ ਹੋ ਕਿ ਕੀ ਕਾਰਵਾਈ ਕੀ ਕਰਨੀ ਚਾਹੀਦੀ ਹੈ ਪੰਜਾਬ ਸਰਕਾਰ?
ਇਹਦੀ ਕਾਰਵਾਈ ਹੋਣੀ ਚਾਹੀਦੀ ਹੈ। ਹਰਿਆਣਾ ਸਰਕਾਰ ਜਿਹੜਾ ਨੇ ਗੋਲੀਆਂ ਦਾ ਆਰਡਰ ਦਿੱਤਾ ਤੇ ਜਿਹੜੇ ਨੇ ਗੋਲੀ ਚਲਾਈ ਹੈ, ਉਹਨਾਂ ਤੇ FIR ਹੋਵੇ, ਉਹਨਾਂ ਤੇ ਕਾਰਵਾਈ ਹੋਵੇ। ਬਸ ਸਾਡਾ ਇਹੀ ਮੰਗ ਹੈਗੀ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਆਖਰ ਤੁਸੀਂ ਵੀ ਜਾਣਦੇ ਸੀ, ਤੁਹਾਡੀ ਵੀ ਨੇੜਤਾ ਸੀਗੀ ਉਹਦੇ ਨਾਲ।
ਹਾਂਜੀ, ਮੇਰਾ ਨਾਨਕਾ ਪਿੰਡ ਆ ਜੀ ਉਹ। ਮੇਰੇ ਮਾਮੇ ਦਾ ਮੁੰਡਾ ਉਹਦੇ ਨਾਲ ਹੀ ਰਹਿੰਦਾ ਸੀ ਜੀ। ਸੁਬਾਹ ਅਸੀਂ ਜਦੋਂ ਇੱਥੇ ਆਏ ਤਾਂ ਉਹ ਮੇਰੇ ਆਉਣ ਤੋਂ ਪਹਿਲਾਂ ਚਲਾ ਗਿਆ ਸੀ ਅੱਗੇ ਜੀ। ਉੱਥੇ ਮਾਮੇ ਦੇ ਮੁੰਡੇ ਨੂੰ ਕਾਲ ਵੀ ਕਰੀ ਆ ਵੀ ਤੁਸੀਂ ਆਪਦਾ ਤਰੀਕੇ ਨਾਲ ਉਹ ਕਰਨਾ ਗਾ। ਉਹ ਕਹਿੰਦਾ ਨਹੀਂ ਭਰਾ, ਅਸੀਂ ਤਾਂ ਆਪਦਾ ਸ਼ਾਂਤਮਈ ਕਰ ਰਹੇ ਹਾਂ ਤੇ ਉਹ ਹੈਗਾ। ਤਾਂ ਸਾਨੂੰ ਜਦੋਂ ਪਤਾ ਲੱਗਿਆ ਤਾਂ ਬਹੁਤ ਹੀ ਜ਼ਿਆਦਾ ਦੁੱਖ ਲੱਗਿਆ ਜੀ।
ਪਰ ਖਬਰਾਂ ਇਹ ਵੀ ਆਈਆਂ, ਕਹਿ ਰਹੇ ਕਿ ਉਹ ਸਾਈਡ ਦੇ ਵਿੱਚ ਖੜਾ ਸੀ ਔਰ ਮੁੰਡਿਆਂ ਨੂੰ ਰੋਕ ਰਿਹਾ ਸੀ ਕਿ ਅੱਗੇ ਨਾ ਜਾਓ, ਜਦੋਂ ਇਹ ਸਾਰੀ ਚੀਜ਼।
ਦੇਖੋ ਜੀ, ਜੇ ਉਹ ਅੱਗੇ ਜਾ ਰਿਹਾ ਹੁੰਦਾ ਤਾਂ ਉਹਦੇ ਗੋਲੀ ਅੱਗੇ ਤੋਂ ਲੱਗਣੀ ਸੀ, ਮੱਥੇ 'ਚ ਲੱਗਦੀ, ਹਿੱਕ 'ਚ ਲੱਗਦੀ। ਉਹ ਤੇ ਉੱਥੇ ਮੰਨ ਲਓ ਵੀ ਭੀੜ ਨੂੰ ਕੰਟਰੋਲ ਕਰਨ 'ਚ ਸਹਿਯੋਗ ਕਰ ਰਿਹਾ ਸੀ ਕਿਸਾਨ ਆਗੂਆਂ ਦਾ ਜੀ, ਤਾਂ ਉਹਦੇ ਪਿੱਛੇ ਤੋਂ ਗੋਲੀ ਮਾਰੀ ਗਈ ਹੈ ਜੀ। ਜੇ ਆਪਾਂ ਇਹ ਵੀ ਮੰਨ ਲਈਏ, ਮੰਨ ਲਓ ਹਰਿਆਣਾ ਸਰਕਾਰ ਕਹਿੰਦੀ ਆ ਵੀ ਉਹ ਇੱਧਰ ਆ ਰਿਹਾ ਸੀ ਜਾਂ ਆਉਂਦਾ ਸੀ, ਤਾਂ ਉਹ ਅਗਲਾ ਆਪਦਾ ਚਿਹਰਾ ਅੱਗੇ ਕਰਕੇ ਉੱਧਰ ਨੂੰ ਫੇਰ ਹੀ ਵਧੂਗਾ ਜੀ, ਪਿੱਠ ਕਰਕੇ ਤਾਂ ਕੋਈ ਵੱਧ ਨਹੀਂ ਸਕਦਾ। ਉਹਦੇ ਪਿੱਛੇ ਤੋਂ ਆ ਕੇ ਗੋਲੀ ਵੱਜੀ ਹੈ ਜੀ ਜਿਹੜੀ ਉਹ ਇੱਥੇ ਲੱਗੀ ਹੈ।
ਮੌਕੇ ਤੇ ਹੀ ਫਿਰ?
ਹਾਂ, ਜਿਹੜੇ ਵੀ ਇੱਥੇ ਮੁੰਡੇ ਸਾਨੂੰ ਦਿਖਾ ਕੇ ਗਏ ਵੀਡੀਓ ਜਾਂ ਜਿਨ੍ਹਾਂ ਨੇ ਦੱਸਿਆ, ਤਾਂ ਉਹ ਕਹਿੰਦੇ ਵੀ ਉਹਦੀ ਗੋਲੀ ਲੱਗੀ ਤਾਂ ਉਹਦੀ ਨਾਲ ਦੀ ਨਾਲ ਹੀ ਡੈਥ ਹੋ ਗਈ ਸੀ।
ਪਰ ਕਹਿ ਰਹੇ ਕਿ ਹੋਰ ਵੀ ਕੋਈ ਕਿਸਾਨ ਸੀਗੇ ਜਿਹਦੇ ਗੋਲੀ ਵੱਜ ਕੇ ਲੰਘੀ ਹੈ ਨਾਲ, ਕੋਈ ਇੱਦਾਂ ਦੀ ਖਬਰਾਂ ਵੀ ਆਈਆਂ ਨੇ?
ਨਹੀਂ,
ਹੈ ਜੀ,
ਉਹਨਾਂ ਦੇ ਪਿੰਡ ਦਾ ਹੀ ਮੁੰਡਾ ਸੀਗਾ ਜੀ।
ਇਸ ਤਰ੍ਹਾਂ ਹੈ ਜੀ, ਇਹ ਬਹੁਤ ਮੰਦਭਾਗੀ ਜਿਹੜੀ ਹਰਿਆਣਾ ਪੁਲਿਸ ਹੈਗੀ, ਉਹਨੇ ਬਹੁਤ ਅੱਤਿਆਚਾਰ ਕੀਤਾ, ਟਰੈਕਟਰ ਤੋੜਤੇ, ਗੱਡੀਆਂ ਤੋੜਤੀਆਂ, ਬਜ਼ੁਰਗ ਬੰਦੇ ਸੀਗੇ, ਟਰਾਲੀਆਂ 'ਚ ਬੈਠੇ ਸੀਗੇ ਸ਼ਾਂਤਮਈ ਆਪਦਾ, ਉਹਨਾਂ ਨੂੰ ਕੁੱਟ ਕੇ ਗਏ ਹੈ। ਅਤੇ ਉਹਨਾਂ ਨੇ ਇਹ ਨਹੀਂ ਸਮਝਿਆ ਵੀ ਇਹ ਸਾਡੇ ਦੇਸ਼ ਦੇ ਹੈਗੇ, ਸਾਡੇ ਨਾਲ ਇਹ ਵਿਵਹਾਰ ਕੀਤਾ ਜਿਹੜਾ ਪਾਕਿਸਤਾਨ ਨਾਲ ਹੀ ਨਹੀਂ ਕਰਦੇ, ਉਹ ਤੋਂ ਭੈੜਾ ਵਿਵਹਾਰ ਕੀਤਾ ਸਾਡੇ ਨਾਲ।
ਕਿੰਨਾ ਕੁ ਦੁੱਖ ਹੁੰਦਾ ਜਦੋਂ ਇਕੱਲੇ ਬਹਿੰਦੇ ਹੋ?
ਬਹੁਤ ਜ਼ਿਆਦਾ ਦੁੱਖ ਹੁੰਦਾ, ਹੋਰ ਇਸ ਤੋਂ ਜ਼ਿਆਦਾ ਕੀ ਦੁੱਖ ਹੋਊਗਾ ਵੀ ਸਾਡੇ 3 ਦਿਨ ਹੋ ਗਏ ਰੋਟੀ ਨਹੀਂ ਪੱਕੀ ਇੱਥੇ, ਸਾਡਾ ਚੁੱਲ੍ਹਾ ਨਹੀਂ ਚੱਲਿਆ।
ਅੱਜ ਕਹਿ ਰਹੇ ਕਿ ਕਾਲਾ ਦਿਨ ਵੀ ਮਨਾਇਆ ਜਾ ਰਿਹਾ ਸ਼ੰਭੂ ਬਾਰਡਰ ਤੇ ਵੀ, ਇਸ ਬਾਰਡਰ ਤੇ ਵੀ, ਪੂਰੇ ਪੰਜਾਬ ਦੇ ਵਿੱਚ ਕਿਸਾਨ ਕਾਲਾ ਦਿਨ ਮਨਾ ਰਹੇ ਆ ਸ਼ੁਭਕਰਨ ਨੂੰ ਲੈ ਕੇ।
ਹੈਗਾ। ਹਾਂ, ਬਿਲਕੁਲ ਸਹੀ ਹੈ ਵੀ ਇਹ ਇਸ ਤੋਂ ਮੰਦਭਾਗੀ ਘਟਨਾ ਨਹੀਂ ਹੋ ਸਕਦੀ। ਸਾਨੂੰ ਬੜਾ ਉਹਦਾ ਦੁੱਖ ਹੈਗਾ ਬਈ ਇਹ ਹਰਿਆਣਾ ਸਰਕਾਰ ਅਤੇ ਸੈਂਟਰ ਸਰਕਾਰ ਨੇ ਸਾਰਾ ਜਿਹੜਾ BJP ਸਰਕਾਰ ਹੈ, ਇਹ ਸਾਡੇ ਨਾਲ ਕਿਸਾਨਾਂ ਨਾਲ ਬਹੁਤ ਦੁਰਵਿਵਹਾਰ ਕਰ ਰਹੀ ਹੈ।
ਕੋਈ ਸੁਨੇਹਾ ਲਾਣਾ ਚਾਹੁੰਦੇ ਹੋ ਸੈਂਟਰ ਸਰਕਾਰ ਤੱਕ, ਕੁਝ ਕਹਿਣਾ ਚਾਹੁੰਦੇ ਹੋ ਕੋਈ?
ਸੈਂਟਰ ਨੂੰ ਸੁਨੇਹਾ ਇਹੀ ਲਾਉਣਾ ਚਾਹੁੰਦੇ ਹਾਂ ਵੀ ਜਿਹੜਾ ਸੈਂਟਰ ਦੇ ਵਿੱਚ ਦੇਸ਼ ਦਾ ਪ੍ਰਧਾਨ ਮੰਤਰੀ ਹੈ ਅਤੇ ਉਹ ਸਭ ਦਾ ਪ੍ਰਧਾਨ ਮੰਤਰੀ ਹੈ, ਉਹ ਦੇਸ਼ ਦਾ ਰਾਜਾ ਹੈ, ਉਹ ਪਰਜਾ ਉਹਦੀ ਸੰਤਾਨ ਹੈਗੀ। ਅਤੇ ਜਿਹੜੇ ਆਪਦੇ ਮਾਂ ਪਿਓ ਕੋਲੋਂ ਮੰਗ ਕਰਨੀ ਹੁੰਦੀ ਹੈ ਅਤੇ ਪੁੱਤ ਮੰਗਦੇ ਹੁੰਦੇ ਹੈ, ਅਤੇ ਅਸੀਂ ਤਾਂ ਉਹਦੇ ਕੋਲੋਂ ਮੰਗ ਕਰਦੇ ਹਾਂ, ਅਸੀਂ ਉਹਦੇ ਨਾਲ ਝਗੜਾ ਕਰਦੇ ਹਾਂ।
ਤੇ ਸਾਡੀ ਇਹੀ ਹੈਗੀ ਵੀ ਸਾਡੀ ਮੰਗ ਪੂਰੀ ਕਰੇ ਤੇ ਜਿਹੜੀ ਘਟਨਾ ਵਾਪਰੀ ਹੈ ਉਹਨਾਂ ਤੇ ਪਰਚਾ ਹੋਵੇ, ਜਿਹੜਾ ਨੇ ਆਰਡਰ ਦਿੱਤੇ ਹੈ, ਜਿਨ੍ਹਾਂ ਨੇ ਗੋਲੀ ਮਾਰੀ ਹੈ, ਉਹਨਾਂ ਤੇ ਕੇਸ ਹੋਵੇ।
ਸੋਸ਼ਲ ਮੀਡੀਆ ਤੇ ਕਈ ਗੱਲਾਂ ਵੀ ਚੱਲ ਰਹੀਆਂ ਨੇ, ਕਹਿ ਰਹੇ ਕਿ ਜਦੋਂ ਸਰਕਾਰ ਸਾਨੂੰ ਸਾਡਾ ਕਾਨੂੰਨ ਸਾਨੂੰ ਪ੍ਰੋਟੈਸਟ ਕਰਨ ਦੀ ਇਜਾਜ਼ਤ ਦਿੰਦਾ ਹੈ, ਤਾਂ ਜਦੋਂ ਫਿਰ ਪ੍ਰੋਟੈਸਟ ਕੀਤਾ ਜਾਂਦਾ ਤਾਂ ਕਹਿ ਰਹੇ ਅੱਗੇ ਗੋਲੀਆਂ ਆਉਂਦੀਆਂ ਨੇ।
ਹਾਂ, ਉਹ ਸਾਡੇ ਪ੍ਰੋਟੈਸਟ ਦੇ ਵਜੋਂ ਉਹਨਾਂ ਨੇ ਅੱਗੋਂ ਗੋਲੀਆਂ ਚਲਾਤੀ। ਸਾਡਾ ਅਧਿਕਾਰ ਹੈਗਾ, ਸਾਡਾ ਮੰਗ ਕਰਨ ਦਾ ਅਧਿਕਾਰ ਹੈਗਾ। ਅਸੀਂ ਦਿੱਲੀ ਜਾਈਏ ਤੇ ਦਿੱਲੀ ਜਾਣ ਤੋਂ ਕੀ ਕੀ ਇਹ ਸਾਡਾ ਗੁਨਾਹ ਹੈ ਬਈ ਦਿੱਲੀ ਜਾਣ ਦਾ? ਸਾਨੂੰ ਕੋਈ ਸਾਡਾ ਹੱਕ ਨਹੀਂ ਗਾ ਦਿੱਲੀ ਜਾਣ ਦਾ? ਸਾਡਾ ਹਰਿਆਣੇ ਜਾਣ ਦਾ ਹੱਕ ਨਹੀਂ?
ਦੇਸ਼ ਦੀ ਰਾਜਧਾਨੀ, ਦੇਸ਼ ਦੀ ਰਾਜਧਾਨੀ ਹੈ।
ਦੇਸ਼ ਦੀ ਰਾਜਧਾਨੀ ਹੈਗੀ, ਸਾਡਾ ਉੱਥੇ ਹੱਕ ਬਣਦਾ ਜਾਣ ਦਾ, ਤੇ ਉੱਥੇ ਜਦੋਂ ਜਾਂਦੇ ਆ ਤੇ ਉਹ ਗੋਲੀਆਂ ਮਾਰਦੇ ਆ।
ਬਿਲਕੁਲ, ਇਹ ਟਰਾਲੀ ਹੈਗੀ ਹੈ, ਕੈਮਰਾਮੈਨ ਨੂੰ ਵੀ ਕਹੂੰਗਾ ਇੱਕ ਵਾਰੀ ਮੁੜ ਤੋਂ ਟਰਾਲੀ ਜਿਹੜੀ ਹੈ ਉਹ ਦਿਖਾ ਦੇਣ। ਇੱਥੇ ਹੀ ਸ਼ੁਭਕਰਨ ਜਿਹੜਾ ਰਹਿੰਦਾ ਸੀ ਤੇ ਜਦੋਂ ਤੋਂ ਇਹਨਾਂ ਨੂੰ ਖਬਰ ਪਤਾ ਲੱਗੀ ਤੇ ਉਦੋਂ ਤੋਂ ਹੀ ਕਹਿ ਰਹੇ ਕਿ ਇੱਧਰ ਕਾਫੀ ਮਾਹੌਲ ਜਿਹੜਾ ਹੈਗਾ ਦੁੱਖ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਤੇ ਕਹਿ ਰਹੇ ਕਿ 3 ਦਿਨ ਤੋਂ ਚੁੱਲ੍ਹਾ ਵੀ ਨਹੀਂ ਜਲਿਆ। ਇਹ ਬੈਗ ਦੇ ਵਿੱਚ ਕੱਪੜੇ ਸੀਗੇ ਤੇ ਇਹ ਨੀਲਾ, ਸਾਰੇ ਚੁੱਲ੍ਹੇ ਠੰਡੇ ਹੋਏ ਪਏ ਨੇ। ਕਹਿ ਰਹੇ ਕਿ ਸ਼ੁਭਕਰਨ ਜਿਹੜਾ ਸਭ ਨੂੰ ਆਟਾ ਗੁੰਨਦਾ ਸੀ, ਪਰਾਂਠੇ ਖਿਲਾਉਂਦੇ ਸੀ, ਸਾਰੇ ਚੁੱਲ੍ਹੇ ਜਿਹੜੇ ਨੇ ਇਹ ਤੇ ਠੰਡੇ ਪਏ ਨੇ। ਤੇ ਉਹਨੇ ਪਹਿਲਾਂ ਜਾਣਾ ਸੀ ਕਿਤੇ, ਮੋਗੇ ਜਾਣਾ ਸੀ ਜਿਹਨੇ ਦੱਸਿਆ ਇਹਨਾਂ ਨੇ, ਪਰ ਦਿੱਲੀ ਕੂਚ ਦੀ ਕੋਲ ਨੂੰ ਲੈ ਕੇ ਉਹ ਕੈਂਸਲ ਕਰ ਦਿੰਦਾ। ਪਰ ਉਹਨੂੰ ਵੀ ਕੀ ਪਤਾ ਸੀ ਕਿ ਉਹ ਘਰੋਂ ਤਾਂ ਤੁਰੂੰਗਾ ਕਹਿ ਕੇ ਕਿ ਅਸੀਂ ਹੱਕਾਂ ਦੀ ਲੜਾਈ ਲੜਨ ਜਾ ਰਹੇ ਹਾਂ, ਪਰ ਵਾਪਸ ਜਿਹੜਾ ਘਰ ਨਹੀਂ ਜਾਊਂਗਾ। ਹਾਲਾਂਕਿ ਆਪਣੇ ਘਰ ਕਹਿ ਕੇ ਆਇਆ ਸੀ ਆਪਣੇ ਦਾਦੀ ਜੀ ਨੂੰ ਕਿ ਜਾਂ ਤਾਂ ਅਸੀਂ ਹੱਕ ਲੈ ਕੇ ਮੁੜਾਂਗੇ ਜਾਂ ਸਾਡੀ ਲਾਸ਼ ਆਊਗੀ। ਸਾਰੀਆਂ ਤਸਵੀਰਾਂ ਨੂੰ ਲੈ ਕੇ ਤੇ ਸ਼ੁਭਕਰਨ ਨੂੰ ਲੈ ਕੇ ਖਾਸ ਕਰ ਤੁਸੀਂ ਕੀ ਸੋਚਦੇ ਹੋ, ਸਾਨੂੰ comment ਬਾਕਸ ਦੇ ਵਿੱਚ comment ਕਰਕੇ ਜ਼ਰੂਰ ਦੱਸਿਓ।